ਯਾਦ ਆ, ਆਪਾਂ ਛੋਟੇ ਹੁੰਦੇ ਬਚਪਨ 'ਚ ਇੱਕ ਗੇਮ ਖੇਡਦੇ ਹੁੰਦੇ ਸੀਗੇ ਜਿਹਦਾ ਨਾਮ ਹੁੰਦਾ ਸੀ ਬਾਊਂਡਰੀ। ਇੱਕ ਬੱਚਾ ਸੈਂਟਰ 'ਚ ਖੜ੍ਹਦਾ ਸੀ ਔਰ ਚਾਰ ਬੱਚੇ ਨੁੱਕਰ ਦੇ ਵਿੱਚ ਖੜ੍ਹਦੇ ਸੀ ਅਤੇ ਉਹ ਜਿਹੜਾ ਵਿਚਕਾਰ ਵਾਲਾ ਬੱਚਾ ਹੁੰਦਾ ਸੀ, ਉਹਦੇ ਕੋਲ ਕਾਫੀ ਹੱਦ ਤੱਕ ਸਮਾਨ ਹੁੰਦਾ ਸੀ, ਜਿੱਦਾਂ ਕਿ ਜੁੱਤੀਆਂ, ਚੱਪਲਾਂ, ਟਿਫਨ ਦੇ ਖਾਲੀ ਡੱਬੇ, ਹੈ ਨਾ। ਔਰ ਜਿਹੜੇ ਉਸ ਸਰਕਲ ਦੇ ਕੋਨਿਆਂ ਦੇ ਵਿੱਚ ਬੱਚੇ ਖੜ੍ਹੇ ਹੁੰਦੇ ਸੀ, ਉਹਨਾਂ ਨੇ ਜ਼ਿਆਦਾ ਤੋਂ ਜ਼ਿਆਦਾ ਸਮਾਨ ਉਸ ਵਿਚਕਾਰਲੇ ਬੰਦੇ ਤੋਂ ਖਿੱਚ ਕੇ ਲੈ ਕੇ ਜਾਣਾ ਹੁੰਦਾ ਸੀ ਔਰ ਆਪਣੇ ਕੋਨੇ ਵੀ ਸੇਫ ਰੱਖਣੇ ਹੁੰਦੇ ਸੀ ਕਿ ਉਹਨਾਂ ਦੀ ਥਾਂ ਕੋਈ ਹੋਰ ਨਾ ਲੈ ਜਾਵੇ। ਕਹਿਣ ਦਾ ਮਤਲਬ ਕਿ ਆਪਣੀ ਜਗ੍ਹਾ ਨੂੰ ਸੇਫ ਕਰਦੇ ਸੀ, ਕਿ ਉਹਦੀ ਇੱਕ ਬਾਊਂਡਰੀ ਸੈੱਟ ਕਰਦੇ ਸੀ, ਉਹਨਾਂ ਨੂੰ ਸੁਰੱਖਿਅਤ ਰੱਖਦੇ ਸੀਗੇ, ਠੀਕ ਆ, ਵੀ ਉਹਨਾਂ ਦੀ ਜਗ੍ਹਾ ਨਾ ਕੋਈ ਹੋਰ ਲੈ ਜਾਵੇ ਉੱਥੋਂ। ਅਤੇ ਪਰ ਆਪਾਂ, ਕਹਿਣ ਦਾ ਮਤਲਬ ਕਿ ਆਪਾਂ ਕੀ ਉਹ ਚੀਜ਼ਾਂ ਸਿਰਫ ਇੱਕ ਗੇਮ ਦੀ ਤਰ੍ਹਾਂ ਯਾਦ ਰੱਖੀਆਂ। ਜਦੋਂ ਆਪਾਂ ਅਡਲਟ ਬਣ ਗਏ ਜਾਂ ਆਪਾਂ ਵੱਡੇ ਹੋ ਗਏ, ਆਪਾਂ ਉਹ ਚੀਜ਼ ਨਾਲ ਨਹੀਂ ਲੈ ਕੇ ਤੁਰੇ। ਕੀ ਆਪਾਂ ਉਹ ਹੱਦਾਂ ਪਛਾਣਦੇ ਹਾਂ ਹਾਲੇ ਵੀ? ਨਹੀਂ, ਕਿਉਂਕਿ ਆਪਾਂ ਉਹ ਗੇਮ ਤਾਂ ਖੇਡੀ ਪਰ ਆਪਾਂ ਉਸ ਗੇਮ ਨੂੰ ਭੁੱਲ ਗਏ। ਚਲੋ ਆਓ ਆਪਾਂ ਯਾਦ ਕਰਦੇ ਹਾਂ, ਜਿਹੜਾ ਕਿ ਤੁਹਾਡੇ ਅਵਚੇਤਨ ਮਨ ਨੂੰ ਖੁਸ਼ ਔਰ ਖੁਸ਼ਹਾਲ ਰੱਖੇ, ਠੀਕ ਆ। ਤੁਸੀਂ ਇੱਕ ਆਪਣੇ ਆਪ 'ਚ ਇੱਕ ਪ੍ਰਭੂ ਸੱਤਾ ਪ੍ਰਸੰਨ ਦੇਸ਼ ਹੁੰਦੇ ਆ, ਠੀਕ ਆ, ਜਿਹਦੇ ਵਿੱਚ ਤੁਹਾਨੂੰ ਇੱਕ ਲੋੜ ਹੁੰਦੀ ਆ ਆਪਣੇ ਆਪ ਲਈ ਵੀ ਮੈਂ ਆਪਣੀ ਬਾਊਂਡਰੀ ਸੈੱਟ ਕਰਾਂ, ਠੀਕ ਆ। ਮਤਲਬ ਇਹ ਆ ਕਿ ਆਪਣੇ ਆਪ 'ਚ ਆਜ਼ਾਦ ਅਤੇ ਆਪਣੇ ਆਪ ਦੇ ਫੈਸਲੇ ਖੁਦ ਲੈਣਾ, ਠੀਕ ਆ। ਕੋਈ ਹੋਰ ਨਾ ਲਵੇ ਤੁਹਾਡੇ ਫੈਸਲੇ, ਤੁਹਾਡੇ ਆਪਣੇ ਫੈਸਲੇ ਤੁਹਾਡੇ ਆਪਣੇ ਹੋਣੇ ਚਾਹੀਦੇ ਆ। ਜਿੱਦਾਂ ਕਿ ਇੱਕ ਪ੍ਰਭੂ ਸੱਤਾ ਪ੍ਰਸੰਨ ਦੇਸ਼ ਦੇ ਵਿੱਚ ਇੱਕ ਹੱਦਾਂ ਹੁੰਦੀਆਂ ਆ। ਹੁਣ ਮੈਂ ਤੁਹਾਨੂੰ ਇੱਥੇ ਇੱਕ ਐਗਜ਼ਾਮਪਲ ਦਿੰਦੀ ਹਾਂ। ਜਿੱਦਾਂ ਹੁਣ ਫੌਜੀ ਖੜ੍ਹੇ ਹੁੰਦੇ ਆ ਸਰਹੱਦਾਂ ਦੇ ਉੱਤੇ, ਉਹਨਾਂ ਦਾ ਕੰਮ ਹੁੰਦਾ ਵੀ ਜਿਹੜੀ ਉਹ ਸਰਹੱਦ ਬਣਾਈ ਹੁੰਦੀ ਆ, ਉਹਨਾਂ ਫੌਜੀਆਂ ਨੂੰ ਸੁਰੱਖਿਅਤ ਰੱਖਦੀ ਆ, ਠੀਕ ਆ। ਔਰ ਉਹਨਾਂ ਫੌਜੀਆਂ ਨੂੰ ਸੁਰੱਖਿਅਤ ਵੀ ਰੱਖਦੀ ਆ ਔਰ ਇਹ ਵੀ ਦੇਖਦੇ ਕਿ ਕੋਈ ਇੰਚ ਵੀ ਉਹਨਾਂ ਦੀ ਜ਼ਮੀਨ ਦਾ ਹਿੱਸਾ ਉਹਨਾਂ 'ਚੋਂ ਖੋਹ ਕੇ ਨਾ ਲੈ ਜਾਵੇ, ਠੀਕ ਆ। ਉਹ ਹੱਦਾਂ ਇਸ ਕਰਕੇ ਬਣਾਈਆਂ ਜਾਂਦੀਆਂ ਆ, ਠੀਕ ਆ। ਜਿਹੜੇ ਮਨੁੱਖ ਹੁੰਦੇ ਆ ਭਲਾ, ਉਹ ਪ੍ਰਭੂ ਸੱਤਾਵਾਂ ਬਣਾਉਣ ਲਈ ਭਲਾ ਕੀ ਰੱਖਦੇ ਆ? ਹੱਦਾਂ ਜਾਂ ਸੀਮਾਵਾਂ, ਭਾਵ ਲਕਸ਼ਮਣ ਰੇਖਾ, ਜੋ ਕਿ ਤੁਸੀਂ ਨਿਰਧਾਰਿਤ ਕਰਦੇ ਹੋ ਇਸ ਚੀਜ਼ ਨੂੰ ਆਪਣੀ ਸਿਹਤਮੰਦ ਜ਼ਿੰਦਗੀ ਰੱਖਣ ਵਾਸਤੇ, ਠੀਕ ਆ। ਸਿਰ ਤੋਂ ਲੈ ਕੇ ਪੈਰਾਂ ਤੱਕ ਆਪਣੇ ਆਪ ਨੂੰ ਸਿਹਤਮੰਦ ਰੱਖਣ ਲਈ ਨਿਰਧਾਰਿਤ ਕਰਦੇ ਆ, ਠੀਕ ਆ। ਅਤੇ ਇਹ ਹੱਦਾਂ ਤੁਸੀਂ ਤਾਂ ਨਿਰਧਾਰਿਤ ਕਰਦੇ ਆ ਕਿ ਜਿਹੜਾ ਕਿ ਅਗਲਾ ਬੰਦੇ ਨਾਲ ਤੁਹਾਨੂੰ ਕੋਈ ਯੁੱਧ ਨਾ ਕਰਨਾ ਪਵੇ, ਮਤਲਬ ਕੋਈ ਬਹਿਸ 'ਚ ਨਾ ਪੈਣਾ ਪਵੇ, ਅਤੇ ਨਾ ਹੀ ਅਗਲਾ ਬੰਦਾ ਤੁਹਾਡੀ ਹੋਂਦ ਨੂੰ ਕੁਚਲ ਸਕੇ ਅਤੇ ਨਾ ਹੀ ਤੁਹਾਡੀ ਇਸ ਜਿਹੜੀ ਤੁਹਾਨੂੰ ਕੋਈ ਪੈਰ ਦੀ ਜੁੱਤੀ ਸਮਝ ਸਕੇ, ਹੈ ਨਾ, ਵੀ ਤੁਹਾਨੂੰ ਪੈਰ ਦੀ ਜੁੱਤੀ ਦੇ ਥੱਲੇ ਲੈ ਕੇ ਰੱਖੇ, ਵੀ ਤੁਸੀਂ ਪਿਸ ਪਿਸ ਕੇ ਰਹੋ ਅਗਲੇ ਦੇ ਨਾਲ। ਤਾਂ ਤੁਸੀਂ ਇਹ ਹੱਦਾਂ ਜਿਹੜੀਆਂ ਉਹ ਆਪਣੇ ਲਈ ਨਿਰਧਾਰਿਤ ਕਰਦੇ ਆ। ਅਤੇ ਜਿਹੜੀਆਂ ਇਹ ਸੀਮਾਵਾਂ ਹੁੰਦੀਆਂ, ਬਾਊਂਡਰੀਸ ਹੁੰਦੀਆਂ, ਉਹੀ ਸਾਡੀ ਹੋਂਦ ਦਾ ਜਿਹੜਾ ਆ ਉਹ ਰਿਸਪੈਕਟ ਕਰਦੀਆਂ। ਅਸੀਂ ਆਪਣੀ ਸੈਲਫ ਰਿਸਪੈਕਟ ਕਰਾਂਗੇ ਤਾਂ ਹੀ ਕੋਈ ਕਰੇਗਾ ਨਾ।
ਤੇ ਉਸ ਚੀਜ਼ ਲਈ ਇਹ ਜ਼ਰੂਰੀ ਹੁੰਦੀਆਂ ਜਿਹੜੀਆਂ ਹੱਦਾਂ ਹੁੰਦੀਆਂ ਆ, ਠੀਕ ਆ। ਮੈਂ ਤੁਹਾਨੂੰ ਦੱਸਦੀ ਹਾਂ ਕਿ ਇਹ ਚੀਜ਼ ਮੈਂ ਸਿੱਖ ਰਹੀ ਹਾਂ ਤਾਂ ਮੈਂ ਇੱਥੇ ਰੱਖ ਰਹੀ ਹਾਂ ਕਿ ਸ਼ਾਇਦ ਕਿਸੇ ਦੇ ਖਾਨੇ ਪੈ ਜਾਣਗੀਆਂ, ਹੈ ਨਾ। ਤਾਂ ਮੈਂ ਦੱਸਦੀ ਤੁਹਾਨੂੰ ਮੈਂ ਕਿੱਥੋਂ ਪੜ੍ਹ ਰਹੀ ਹਾਂ ਅਤੇ ਇਹ ਮੈਨੂੰ ਕੀ ਸਿਖਾ ਰਹੀਆਂ ਆ, ਠੀਕ ਆ। ਮੈਂ ਦੱਸਦੀ ਹਾਂ ਤੁਹਾਨੂੰ, ਇਹ ਆ ਬੁੱਕ 'ਚੋਂ ਪੜ੍ਹ ਰਹੀ ਹਾਂ ਮੈਂ, ਤੁਹਾਨੂੰ ਮੈਂ ਦੱਸ ਦਿੰਦੀ ਹਾਂ, 21 days to happiness, ਠੀਕ ਹੈ। ਇਹ ਬੁੱਕ ਮੇਰੇ ਨਾ ਟੀਚਰ ਦੀ ਲਿਖੀ ਹੋਈ ਆ, ਹੈਪੀ ਢਿੰਡਸਾ ਦੀ, ਠੀਕ ਹੈ। ਮੈਂ ਤੁਹਾਨੂੰ ਦਿਖਾ ਵੀ ਦਿੰਦੀ ਹਾਂ, ਦੇਖੋ, ਠੀਕ ਹੈ, ਹੈਪੀ ਢਿੰਡਸਾ ਦੀ ਲਿਖੀ ਹੋਈ ਆ ਆਤਮ ਪ੍ਰਸੰਨਤਾ 21 ਦਿਨ ਦੇ ਵਿੱਚ। ਮਤਲਬ ਤੁਹਾਨੂੰ ਕੋਈ ਵੀ ਹੈਬਿਟ ਤੁਸੀਂ ਛੱਡਣੀ ਆ, ਉਹਦੇ ਵਾਸਤੇ ਤੁਹਾਨੂੰ 21 ਦਿਨ ਲੱਗਣੇ ਆ। ਇਹ ਜਿੰਨੇ ਵਿਚਾਰ ਮੈਂ ਇੱਥੇ ਰੱਖ ਰਹੀ ਹਾਂ ਨਾ, ਇਹ ਉਹਨਾਂ ਦੇ ਆਪਣੇ ਵਿਚਾਰ ਆ, ਕਿਸੇ ਤੋਂ ਕਾਪੀ ਨਹੀਂ ਕੀਤੇ ਹੋਏ, ਪਰ ਮੈਂ ਕਾਪੀ ਕਰ ਰਹੀ ਇੱਥੇ। ਕਾਪੀ ਮਤਲਬ ਮੈਂ ਉਹਨਾਂ ਦੇ ਵਿਚਾਰ ਤੁਹਾਡੇ ਮੂਹਰੇ ਰੱਖ ਰਹੀ ਹਾਂ, ਠੀਕ ਆ। ਤੇ ਜੋ ਮੈਂ ਬੋਲ ਰਹੀ ਹਾਂ ਮੇਰੇ ਵਿਚਾਰ ਨਹੀਂ ਹੈ। ਜੇ ਮੈਂ ਕਹਾਂ ਮੈਂ ਸਿੱਖ ਰਹੀ ਹਾਂ, ਮੈਂ ਬੜੀ ਦੇਰ ਤੋਂ ਲੱਭ ਰਹੀ ਸੀ ਕਿ ਮੈਨੂੰ ਕੋਈ ਟੀਚਰ ਮਿਲੇ, ਵਧੀਆ ਮਿਲੇ, ਔਰ ਜਿਹੜਾ ਕਿ ਮੈਨੂੰ ਵਧੀਆ ਰਸਤੇ ਲੈ ਕੇ ਜਾਏ ਔਰ ਵਧੀਆ ਚੀਜ਼ਾਂ ਸਿਖਾਏ। ਔਰ ਇਹ ਜਿਹੜੀ ਬੁੱਕ ਆ ਮੇਰੀ ਲਾਈਫ ਦੀ ਫਸਟ ਬੁੱਕ ਆ ਜਿਹਦੇ ਤੋਂ ਮੈਂ ਸਿੱਖ ਰਹੀ ਹਾਂ, ਠੀਕ ਹੈ। ਔਰ ਇਹ ਮੇਰੇ ਟੀਚਰ ਦੀ ਬੁੱਕ ਹੈ। ਔਰ ਅਗਰ ਤੁਸੀਂ ਇਹ ਬੁੱਕ ਮੰਗਵਾਉਣੀ ਵੀ ਹੈ ਤਾਂ ਮੈਂ ਤੁਹਾਨੂੰ ਵੈਬਸਾਈਟ ਵੀ ਦੱਸ ਸਕਦੀ ਹਾਂ ਅਤੇ ਉਹਨਾਂ ਦੀ ID ਵੀ ਦੱਸ ਸਕਦੀ ਹਾਂ, ਮੈਂ ਮੈਂਸ਼ਨ ਕਰ ਦੂੰਗੀ ਇੱਥੇ। ਤੇ ਬਟ ਮੈਂ ਰਿਸਪੈਕਟ ਦਿੰਦੀ ਹਾਂ ਉਹਨਾਂ ਨੂੰ ਕਿ ਉਹਨਾਂ ਕਰਕੇ ਮੇਰੀ ਲਾਈਫ 'ਚ ਜੋ ਚੇਂਜਿਸ ਆਏ ਆ, ਅਮੇਜ਼ਿੰਗ। ਜੇ ਉਹ ਨਾ ਹੁੰਦੇ ਤਾਂ ਸ਼ਾਇਦ ਮੈਨੂੰ ਮੇਰੀ ਲਾਈਫ 'ਚ ਚੇਂਜਿਸ ਨਾ ਆਉਂਦੇ, ਅੱਜ ਮੈਂ ਇੰਨੇ ਸੋਹਣੇ ਵਿਚਾਰ ਲੈ ਕੇ ਤੁਹਾਡੇ ਨਾਲ ਇੱਦਾਂ ਗੱਲਾਂ ਨਾ ਕਰ ਰਹੀ ਹੁੰਦੀ ਯਾ। ਔਰ ਮੈਂ ਦਿਲੋਂ thank you ਕਰਦੀ ਹਾਂ ਦੀਦੀ ਦਾ ਕਿ ਤੁਹਾਡੇ ਕਾਰਨ ਅੱਜ ਅਸੀਂ ਆਪਣੇ ਪੈਰਾਂ 'ਤੇ ਖੜ੍ਹੇ ਹੋਣ ਰਹੇ ਹਾਂ, ਠੀਕ ਹੈ, ਹੋ ਰਹੇ ਹਾਂ ਔਰ ਹੋ ਚੱਲੇ ਹਾਂ। ਹਜੇ ਤਾਂ ਅਸੀਂ ਬਹੁਤ ਕੁਝ ਸਿੱਖਣਾ, ਬਹੁਤ ਕੁਝ। ਲਾਈਫ 'ਚ ਬੰਦਾ ਕਦੇ ਪੂਰਾ ਨਹੀਂ ਹੁੰਦਾ, ਸਿੱਖਦਾ ਰਹਿੰਦਾ, ਸਿੱਖਦਾ ਰਹਿੰਦਾ, ਸਿੱਖਦਾ ਰਹਿੰਦਾ, ਕੋਈ ਵੀ ਨਹੀਂ ਪੂਰਾ ਹੋ ਸਕਦਾ। ਸਾਰੀ ਜ਼ਿੰਦਗੀ ਤੁਸੀਂ ਸਿੱਖਦੇ ਰਹਿਣਾ। ਔਰ ਮੈਂ ਕਹੂੰਗੀ ਜਿੰਨਾ ਸਿੱਖ ਲਓ ਉਨਾ ਹੀ ਘੱਟ ਆ, ਜਿੰਨਾ ਸਿੱਖੋ ਉਨਾ ਹੀ ਘੱਟ ਆ, ਸਿੱਖਦੇ ਰਹੋ ਕੁਛ ਨਾ ਕੁਛ, ਠੀਕ ਹੈ। ਚਲੋ ਅੱਗੇ ਗੱਲ ਕਰਦੇ ਹਾਂ ਕਿ ਅੱਗੇ ਇਸ ਬੁੱਕ 'ਚ ਕੀ ਲਿਖਿਆ ਹੋਇਆ ਮੇਰੇ ਟੀਚਰ ਨੇ। ਔਰ ਮੇਰੇ ਟੀਚਰ ਕਹਿੰਦੇ ਆ ਵੀ ਇਹ ਜਿਹੜੀਆਂ ਚੀਜ਼ਾਂ ਆ, ਇਹ ਸੱਚਮੁੱਚ ਦੇ ਵਿੱਚ, ਹੈ ਨਾ, ਇਹ ਜਿਹੜੀਆਂ ਚੀਜ਼ਾਂ, ਜਿਹੜੀਆਂ ਸੀਮਾਵਾਂ, Boundaries, ਹੱਦਾਂ ਆ, ਇਹ ਬਚਪਨ 'ਚ ਹੀ ਬੱਚਿਆਂ ਨੂੰ ਸਿਖਾ ਦੇਣੀਆਂ ਚਾਹੀਦੀਆਂ ਆ, ਠੀਕ ਆ, ਕਿ ਉਹਨਾਂ ਦਾ ਇੱਕ ਬੇਸ ਬਣ ਜੇ। ਬੱਚਿਆਂ ਨੂੰ ਸ਼ੁਰੂ ਤੋਂ ਸਿਖਾ ਦੇਣੀਆਂ ਚਾਹੀਦੀਆਂ ਕਿ ਤੁਹਾਡੀਆਂ ਆਹ Boundaries ਆ, ਤੁਸੀਂ ਇੱਦਾਂ ਸੈੱਟ ਕਰਨੀਆਂ, ਹੈ ਨਾ। ਇਹ ਜਿਹੜੀਆਂ ਚੀਜ਼ਾਂ ਆ ਇਹ ਮਾਪਿਆਂ ਨੂੰ ਸਿਖਾਉਣੀਆਂ ਚਾਹੀਦੀਆਂ, because ਮਾਪੇ ਕੀ ਆ, ਮੈਂ ਪਿਛਲੀ ਵੀਡੀਓ 'ਚ ਵੀ ਕਿਹਾ ਸੀ, ਮਾਪੇ ਆਪਣੇ ਫਸਟ ਟੀਚਰ ਹੁੰਦੇ ਆ, ਉਹਨਾਂ ਨੂੰ ਇਹ ਚੀਜ਼ਾਂ ਸਿਖਾਉਣੀਆਂ ਚਾਹੀਦੀਆਂ। ਬਟ ਚੱਕਰ ਇਹ ਆ, ਆਪਣੇ ਸੱਭਿਆਚਾਰ ਦੇ ਵਿੱਚ ਕੀ ਕਰਦੇ ਆ ਲੋਕੀ, ਬੱਚਿਆਂ ਨੂੰ Boundaries ਉਹਨਾਂ ਦੀਆਂ ਦੱਸਦੇ ਨਹੀਂ ਹੈਗੇ। ਉਹ ਕੀ ਕਰਦੇ ਆ, ਖਾਸ ਤੌਰ 'ਤੇ ਕਹਿੰਦੇ ਆ ਵੀ ਬੱਚਿਆਂ ਦੇ ਵਿੱਚ ਜਿਹੜੇ ਜਿੱਦਾਂ ਵੀ ਭਾਰਤ ਦੇ ਵਿੱਚ, ਹੈ ਨਾ, ਜੋ ਵੀ ਆਪਾਂ ਪੰਜਾਬ 'ਚੋਂ ਉੱਠ ਕੇ ਆਏ ਹਾਂ, ਆਪਣੇ ਬੱਚਿਆਂ ਨੂੰ ਕੀ ਸਿਖਾਇਆ ਜਾਂਦਾ ਆ, ਸ਼ਾਬਦਿਕ ਤੌਰ ਦੇ ਉੱਤੇ ਸਿਖਾ ਦਿੱਤਾ ਜਾਂਦਾ ਹੈ, ਉਹਨਾਂ ਦਾ ਪਾਲਣ ਪੋਸ਼ਣ ਕਰ ਦਿੱਤਾ ਜਾਂਦਾ ਆ, ਹੈ ਨਾ। ਤੇ ਉਹ ਕਹਿੰਦੇ ਆ ਵੀ ਉਹਨਾਂ ਨੂੰ ਸਿਰਫ ਬੁਰਾ ਵਤੀਰਾ ਹੋਣ ਲਈ ਤਿਆਰ ਕੀਤਾ ਜਾਂਦਾ ਆ ਕਿ ਤੂੰ ਨਾ ਕਿੱਦਾਂ ਬੋਲਣਾ, ਜੇ ਉਹਨੇ ਇੱਦਾਂ ਕਹਿ ਤਾ ਤੂੰ ਉਹ ਕੀ ਕਰਨਾ, ਮਤਲਬ ਬੁਰਾ ਵਤੀਰਾ ਉਹਨਾਂ ਨੂੰ ਸਿਖਾ ਦਿੱਤਾ ਜਾਂਦਾ ਵੀ ਤੂੰ ਇੱਦਾਂ, ਜਾਂ ਉਹ ਆਪਣੇ ਘਰ ਦੇ ਮਾਹੌਲ 'ਚ ਦੇਖ ਲੈਂਦੇ ਆ। ਫਿਰ ਜਿੱਦਾਂ ਦਾ ਬੱਚਾ ਆਪਣੇ ਘਰ ਦੇ ਮਾਹੌਲ 'ਚ ਜੋ ਦੇਖ ਕੇ ਵੱਡਾ ਹੁੰਦਾ ਆ, ਉਹਦੀ ਸੋਚ ਤੁਸੀਂ ਕਦੇ ਚੇਂਜ ਨਹੀਂ ਕਰ ਸਕਦੇ, ਕਦੇ ਵੀ ਨਹੀਂ ਕਰ ਸਕਦੇ। ਜਿੱਦਾਂ ਦੇ ਮਾਹੌਲ 'ਚ ਉਹ ਚੇਂਜ, ਕਿਉਂਕਿ ਅੱਗੇ ਜਾ ਕੇ ਜ਼ਰੂਰੀ ਥੋੜ੍ਹੀ ਕਿ ਤੁਹਾਨੂੰ ਕੋਈ ਸਿੱਧਾ ਰਸਤਾ ਦਿਖਾਉਣ ਵਾਲਾ ਮਿਲ ਜਾਏਗਾ। ਫਿਰ ਉਹ ਸਾਰੀ ਉਮਰ ਉੱਦਾਂ ਹੀ ਕੱਢਦਾ ਬੱਚਾ, ਹੈ ਨਾ, ਕਿਉਂਕਿ ਉਹਨੂੰ ਨਹੀਂ ਪਤਾ ਹੁੰਦਾ, ਉਹਦੀ Boundaries ਉੱਦਾਂ ਉਹਦੀਆਂ ਬਣੀਆਂ ਨਹੀਂ ਹੁੰਦੀਆਂ, ਉਹਦੀ ਸੋਚ ਉੱਦਾਂ ਦੀ ਹੋ ਜਾਂਦੀ ਹੈ ਕਿ ਉਹ ਚੀਜ਼ ਛੱਡਦਾ ਹੀ ਨਹੀਂ ਹੈਗਾ। ਉਹਨੂੰ ਤੁਸੀਂ ਜਿੰਨਾ ਮਰਜ਼ੀ ਸਿੱਧੇ ਰਸਤੇ ਪਾ ਲਓ, ਉਹ ਨਹੀਂ ਪਏਗਾ। ਤੇ ਉਹਨੂੰ ਇਸ ਤਰੀਕੇ ਨਾਲ ਉਹਦਾ ਪਾਲਣ ਪੋਸ਼ਣ ਕਰ ਦਿੱਤਾ ਜਾਂਦਾ ਆ। ਇਹਦੇ ਵਿੱਚ ਇਹ ਕਿਹਾ ਆ ਮੇਰੇ ਟੀਚਰ ਨੇ, ਠੀਕ ਆ। ਇਹ ਮੇਰੇ ਟੀਚਰ ਦੇ ਆਪਣੀ ਵਰਡਿੰਗ ਆ, ਉਹਨਾਂ ਦੀ ਆਪਣੀ ਸੋਚ ਆ, ਜੋ ਕਿ ਉਹਨਾਂ ਨੇ ਆਪਣੇ ਆਪ ਆਪਣੇ ਹੱਥਾਂ ਨੇ ਬੁੱਕ ਲਿਖੀ ਹੈ, ਠੀਕ ਹੈ। ਇੱਕ ਵਾਰ ਜਿੱਦਾਂ ਮੇਰੇ ਜਿਹੜੇ ਟੀਚਰ ਆ, ਉਹ ਕਿਸੇ ਨਾਲ ਗੱਲ ਕਰ ਰਹੇ ਸੀ, ਉਹ ਕਹਿੰਦੇ ਵੀ ਉਹਨਾਂ ਨੇ ਉਹ ਜਿਹੜੇ ਭੈਣ ਨਾਲ ਗੱਲ ਹੋ ਰਹੀ ਹੋਗੀ, ਉਹਨਾਂ ਨਾਲ ਬਹੁਤ ਬੁਰਾ ਵਤੀਰਾ ਹੋਇਆ ਸੀ। ਤਾਂ ਮੇਰੇ ਟੀਚਰ ਦਾ ਉਹਨਾਂ ਨੂੰ ਜਵਾਬ ਸੀਗਾ, ਮਤਲਬ ਕੁਐਸਚਨ ਸੀ ਸੌਰੀ, ਕਿ ਕੀ ਤੁਸੀਂ ਆਪਣੀ ਧੀ ਨਾਲ ਵੀ ਇੱਦਾਂ ਹੀ ਹੁੰਦਾ ਦੇਖੋਗੇ, ਦੇਖ ਸਕੋਗੇ? ਕਹਿੰਦੇ ਵੀ ਮੈਨੂੰ ਨਾ ਦੀ ਇੱਕਦਮ ਆਪਾਂ ਜਵਾਬ ਦੇ ਦਿੰਦੇ ਨਾ ਕਿ ਨਹੀਂ, ਆਪਾਂ ਆਪਣੇ ਬੱਚੇ ਨਾਲ ਨਹੀਂ ਹੋਣ ਦੇਣਾ। ਕਹਿੰਦੇ ਮੈਨੂੰ ਇਹ ਜਵਾਬ ਦੀ ਉਮੀਦ ਸੀ ਕਿ ਉਹ ਝਟਪਟ ਕੋਈ ਜਵਾਬ ਦੇਣਗੇ, ਪਰ ਉਹਨਾਂ ਵੱਲੋਂ ਕੋਈ ਜਵਾਬ ਹੀ ਨਹੀਂ ਆਇਆ। ਕਿ ਕਹਿੰਦੇ ਵੀ ਮੈਂ ਸੋਚਿਆ ਵੀ ਮਤਲਬ ਜ਼ਿਆਦਾਤਰ ਆਪਾਂ ਬੱਚਿਆਂ ਦੀ ਕੋਈ ਗੱਲ ਆਵੇ, ਆਪਾਂ ਇੱਕਦਮ ਜਵਾਬ ਦੇਈਦਾ ਵੀ ਨਹੀਂ ਯਾਰ, ਸਾਡੇ ਨਾਲ ਤਾਂ ਹੋ ਗਿਆ, ਆਪਾਂ ਆਪਣੇ ਬੱਚਿਆਂ ਨਾਲ ਨਹੀਂ ਹੋਣ ਦੇਣਾ ਅਗਾਂਹ ਇੱਦਾਂ। ਪਰ ਕਹਿੰਦੇ ਉਹਨਾਂ ਵੱਲੋਂ ਕੋਈ ਜਵਾਬ ਹੀ ਨਹੀਂ ਸੀਗਾ ਕਿ ਮਤਲਬ ਉਹ ਫਿਰ ਤੁਸੀਂ ਆਪਣੇ ਬੱਚੇ ਨੂੰ ਵੀ ਉਸੇ ਤਰੀਕੇ ਨਾਲ ਰੈਡੀ ਕਰ ਰਹੇ ਆ ਵੀ ਜੋ ਮੈਂ ਸਿਆ, ਤੂੰ ਵੀ ਰੈਡੀ ਰਹਿ, ਤੇਰੇ ਨਾਲ ਵੀ ਇਹੀ ਕੁਛ ਹੋਣਾ and you have to face that. ਇਹ ਚੀਜ਼ ਜੇ ਤੁਸੀਂ ਆਪਣੇ ਬੱਚਿਆਂ ਦੀ ਬਾਊਂਡਰੀ ਇਹਦਾ ਮਤਲਬ ਸੈੱਟ ਹੀ ਨਹੀਂ ਕੀਤੀ, ਤੁਸੀਂ ਜੇ ਆਪਣੇ ਬੱਚਿਆਂ ਦੀ ਬਾਊਂਡਰੀ ਨਹੀਂ ਸੈੱਟ ਕਰੋਗੇ ਤਾਂ ਉਹਨਾਂ ਨਾਲ ਵੀ ਬੁਰਾ ਵਤੀਰਾ ਹੋਏਗਾ ਇੱਕ ਨਾ ਇੱਕ ਦਿਨ, ਤੇ ਉਹ ਵੀ ਨਹੀਂ ਸਾਂਭ ਸਕਣਗੇ ਆਪਣੇ ਆਪ ਨੂੰ, ਕਿਉਂਕਿ ਉਹਨਾਂ ਨੂੰ ਪਤਾ ਹੀ ਨਹੀਂ ਹੋਊਗਾ ਕਿ ਅਸੀਂ ਆਪਣੀ ਬਾਊਂਡਰੀ ਤੇ ਸੀਮਾ ਕਿੱਦਾਂ ਸੈੱਟ ਕਰਨੀ ਆ। ਤੇ ਕਹਿੰਦੇ ਉਹਨਾਂ ਦਾ ਕੋਈ ਜਵਾਬ ਹੀ ਨਹੀਂ ਸੀ ਭੈਣ ਦਾ। ਤੇ ਮੈਂ ਇਹ ਸੋਚਿਆ ਵੀ ਇਹ ਵੀ ਆਪਣੀ ਧੀ ਦੀ ਪਰਵਰਿਸ਼ ਫਿਰ ਕਿੱਦਾਂ ਦੀ ਕਰ ਰਹੇ ਹੋਣਗੇ, ਜਿਹੜਾ ਕੋਈ ਜਵਾਬ ਹੀ ਨਹੀਂ ਦਿੱਤਾ, ਕੋਈ ਮੂੰਹ 'ਚੋਂ ਕੋਈ ਲਫ਼ਜ਼ ਨਹੀਂ ਬੋਲਿਆ ਗਿਆ, ਹੈ ਨਾ, ਕਿ ਮੈਂ ਆਪਣੀ ਧੀ ਨਾਲ ਨਹੀਂ ਇੱਦਾਂ ਕੁਛ ਵੀ ਹੋਣ ਦੇਣਾ, ਜੋ ਵੀ ਉਹਨਾਂ ਨਾਲ ਹੋ ਰਿਹਾ ਹੋਊਗਾ, ਜੋ ਉਹਨਾਂ ਨੇ ਉਹਨਾਂ ਨੂੰ ਐਕਸਪਲੇਨ ਕੀਤਾ ਹੋਊਗਾ ਮੇਰੇ ਟੀਚਰ ਨੂੰ, ਠੀਕ ਹੈ। ਇਹ ਚੀਜ਼ ਬੱਚਿਆਂ ਨਾਲ ਰੋਜ਼ ਇਹ ਚੀਜ਼ ਇੱਦਾਂ ਹੁੰਦੀ ਆ, ਜਿਹਦੇ ਵਿੱਚ ਤੁਸੀਂ ਆਪਣੇ ਜਿਹੜੇ ਮਾਪੇ ਹੁੰਦੇ ਜਾਂ ਕੁਛ ਵੀ ਆ, ਆਪਾਂ ਉਹਨੂੰ ਧੱਕਾ ਕਰਦੇ ਹਾਂ ਬਈ ਤੂੰ ਆਹ ਅੰਕਲ ਨੂੰ ਗਲੇ ਲਾ ਲਾ, ਆਹ ਆਂਟੀ ਨੂੰ ਗਲੇ ਲਾ ਲਾ, ਹੈ ਨਾ, ਉਹਨੂੰ ਜੱਫੀ ਪਾ ਲਾ, ਜਦ ਕਿ ਭਾਵੇਂ ਅੰਕਲ ਆਂਟੀ ਬੁਰੇ ਬੁਰੇ ਹੀ ਹੋਣ, ਉਹਨਾਂ ਦੀ ਨੀਅਤ ਵੀ ਸਾਫ਼ ਨਾ ਹੋਵੇ, ਚੰਗੀ ਨਾ ਹੋਵੇ। ਇਹ ਤੁਸੀਂ ਗਲਤ ਕਰ ਰਹੇ ਹੋ ਇੱਥੇ। ਬੱਚਿਆਂ ਨੂੰ ਉਹਨਾਂ ਦੀ ਬਾਊਂਡਰੀ ਨਾ ਸਿਖਾ ਕੇ ਇਹ ਚੀਜ਼ ਇੱਥੇ ਗਲਤ ਹੋ ਰਹੀ ਆ। ਇਸ ਤੋਂ ਅੱਗੇ ਮੈਂ ਕੰਟੀਨਿਊ ਕਰੂੰਗੀ। ਇੰਨੀਆਂ ਸੋਹਣੀਆਂ ਗੱਲਾਂ ਲਿਖੀਆਂ ਹੋਈਆਂ ਵਿੱਚ।
I have learned so many things, like I am very happy. ਤੇ ਮੈਂ ਬਹੁਤ ਕੁਝ ਸਿੱਖਿਆ ਇਸ ਚੀਜ਼ ਤੋਂ। ਜੇ ਤੁਹਾਨੂੰ ਵੀ ਕੁਝ ਚੰਗਾ ਲੱਗਿਆ ਹੋਵੇ ਤਾਂ ਜ਼ਰੂਰ ਦੱਸਿਓ, ਔਰ ਅਗਰ ਤੁਸੀਂ ਚਾਹੇ ਤਾਂ ਤੁਸੀਂ ਇਹ ਬੁੱਕ ਉਹ ਕਰ ਸਕਦੇ ਆ। ਇਹ ਮੇਰੇ ਟੀਚਰ ਦੀ ਲਿਖੀ ਹੋਈ ਆ, ਹੈਪੀ ਢਿੰਸਾ ਦੀ, ਠੀਕ ਹੈ। ਤੇ ਉਹਨਾਂ ਦੀ ਮੈਂ ਆਈਡੀ ਮੈਂਸ਼ਨ ਕਰ ਦੂੰਗੀ ਇੱਥੇ, ਮੈਂ ਅੱਗੇ ਵੀ ਕਰ ਚੁੱਕੀ ਹਾਂ ਪਹਿਲਾਂ ਵੀ। ਸੱਚ ਅ ਲਵਲੀ ਬੁੱਕ। ਮੈਂ ਅੱਗੇ ਵੀ ਕਹਿ ਚੁੱਕੀ, ਮੇਰੀ ਜ਼ਿੰਦਗੀ ਦੀ ਪਹਿਲੀ ਬੁੱਕ, ਔਰ ਮੈਂ ਇਹਨੂੰ ਉੱਥੇ ਰੱਖਦੀ ਜਿੱਥੇ ਮੈਂ ਪਾਠ ਪੂਜਾ ਕਰਦੀ ਹਾਂ, ਕਿਉਂਕਿ ਮੈਨੂੰ ਇਹ ਬੁੱਕ ਨਾਲ ਬਹੁਤ ਪਿਆਰ ਆ। ਔਰ ਇਹ ਬੁੱਕ ਮੈਨੂੰ ਉਹ ਚੀਜ਼ ਸਿਖਾਉਂਦੀ ਆ ਜੋ ਮੈਨੂੰ ਕਦੇ ਕਿਸੇ ਨੇ ਨਹੀਂ ਸਿਖਾਈਆਂ, ਔਰ ਕਾਫੀ ਚੀਜ਼ਾਂ ਮੈਂ ਆਪਣੀ ਦੀਦੀ ਤੋਂ ਸਿੱਖ ਰਹੀ ਹਾਂ। ਅਮੇਜ਼ਿੰਗ। ਤੇ ਮੈਂ ਬਸ ਇਹੀ ਗੱਲ ਕਹਿਣੀ ਸੀ, ਤੇ ਜੋ ਮੈਂ ਪਾਰਟ 'ਚ ਅੱਗੇ ਬਣਾਉਂਗੀ, ਜੋ ਇਸ ਤੋਂ ਅੱਗੇ ਲਿਖਿਆ ਹੋਊਗਾ ਉਸ ਵਿਸ਼ੇ ਦੇ ਵਿੱਚ। ਅੱਜ ਲਈ ਇੰਨਾ ਹੀ ਬਹੁਤ ਆ। Thank you so much.